ਪੰਜਾਬ ਭਰ ਚ ਪਹਿਲੀ ਅਪ੍ਰੈਲ ਤੁਹਾਨੂੰ ਪਤਾ ਹੈ ਨੌਨ ਸੀਰੀਅਸਨੈਸ ਕਾਰਨ ਜਾਣੀ ਜਾਂਦੀ ਹੈ ਬਾਜਵਾ ਜੀ ਇੱਕ ਮੈਂ ਸਾਰੀਆਂ ਗੱਲਾਂ ਤੁਹਾਡੀਆਂ ਨਾਲ ਸਹਿਮਤ ਹਾਂ ਪਰ ਸਿਰਫ ਮੈਨੂੰ ਤੁਹਾਡੇ ਵਰਗਾ ਰਾਜਨੀਤਿਕ ਤੁਹਾਡੇ ਵਰਗਾ ਤਜਰਬੇਕਾਰ ਕੋਈ ਨਹੀਂ ਹੈ ਲੇਕਿਨ ਮੈਂ ਇੱਕ ਬੇਨਤੀ ਕਰਦਾ ਵੀ ਆਪਾਂ ਇੱਥੇ ਆਪਾਂ ਫਲਡਸ ਦੀ ਗੱਲ ਕਰੀਏ ਔਰ ਮੈਂ ਤੁਹਾਡੇ ਹਲਕੇ ਦੇ ਵਿੱਚ ਜਾ ਕੇ ਆਇਆ ਇੰਨਾ ਨੁਕਸਾਨ ਹੋਇਆ ਉੱਥੇ ਚਲੋ ਆ ਛੱਡ ਲੈਨੇ ਆ ਆਪਾਂ ਨਾ ਮਤਲਬ ਇਹਨੂੰ ਅੱਛਾ ਅੱਛਾ ਪੋਜ਼ੀਟਿਵ ਰੱਖੀਏ ਜੀ ਆਪਾਂ ਫੇਰ ਤੇ ਉਸੇ ਕੁਕੜਖੇ ਦੇ ਵਿੱਚ ਹੀ ਨਿਕਲ ਜਾਣਾ ਟਾਈਮ ਕੀ ਫਾਇਦਾ ਆਪਣੇ ਪੰਜਾਬ ਦੇ ਲੋਕ ਆਪਾਂ ਨੂੰ ਦੇਖ ਰਹੇ ਤਿੰਨ ਕਰੋੜ ਲੋਕ ਦੇਖ ਰਹੇ ਬਾਜੀ ਬਾਜੀ ਚਲੋ ਜੀ ਰਾਜਨੀਤੀ ਨਹੀਂ ਆਪਾਂ ਇੱਥੇ ਪੋਜ਼ੀਟਿਵ ਲਈਏ ਸਰ ਹਮੇਸ਼ਾ ਹੀ ਪੋਜ਼ੀਟਿਵ ਹੀ ਰੱਖਿਆ ਮੈਂ ਤੇ ਤੁਹਾਨੂੰ ਬੇਨਤੀ ਕਰਨਾ ਅਸੀਂ ਤੇ ਹਮੇਸ਼ਾ ਹੀ ਤੁਹਾਨੂੰ ਜੀ ਜਦੋਂ ਵੀ ਪੰਜਾਬ ਦੇ ਹੱਕ 'ਚ ਦੇਸ਼ ਦੇ ਹੱਕ 'ਚ ਕੋਈ ਗੱਲ ਆਈ ਅਸੀਂ ਹਮੇਸ਼ਾ ਜਿਨੇ ਮਤੇ ਆਏ ਨੇ ਅਸੀਂ ਤੁਹਾਨੂੰ ਹਮੇਸ਼ਾ ਸਪੋਰਟ ਕੀਤੀ ਕਹਿਣ ਦਾ ਮੇਰਾ ਮਕਸਦ ਇਹ ਹੁਣ ਵੀ ਅਸੀਂ ਸਪੋਰਟ ਕਰਾਂਗੇ 2000 ਕਰੋੜ ਰੁਪਇਆ ਜਿਹੜਾ ਤੁਸੀਂ ਮੰਗਿਆ ਪੰਜਾਬ ਦਾ ਜੈਨੂਨ ਬੰਦਾ ਹੈ ਤੇ ਦੂਜੀ ਗੱਲ ਜੋ ਪ੍ਰਧਾਨ ਮੰਤਰੀ ਜੀ ਦੇ ਕੇ ਗਏ ਨੇ ਇਸ ਗੱਲ 'ਮੈਂ ਸਹਿਮਤ ਹਾਂ ਨਿਰਾ 8% ਦੀ ਪਰ ਇੱਕ ਵੱਡੀ ਗੱਲ ਜਿਹੜੀ ਸਪੀਕਰ ਸਾਹਿਬ ਤੁਹਾਡੀ ਸਰਕਾਰ ਨੂੰ ਵੀ ਕਲੀਅਰ ਕਰਨੀ ਪੈਗੀ ਉਹ ਇਹ ਹੈ ਕਿ ਮੋਦੀ ਸਾਹਿਬ ਕਹਿ ਰਹੇ ਕਿ 12000 ਕਰੋੜ ਰੁਪਇਆ ਤੁਹਾਡੂ ਕੋ ਪਿਆ ਜੀ ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋਲ 1500 ਕਰੋੜ ਆਇਆ ਹੁਣ ਤੁਸੀਂ ਮੈਨੂੰ ਦੱਸੋ ਸਾਰੇ ਪੰਜਾਬ ਨੂੰ ਕੀ ਆਪਾਂ ਸਜ਼ਾ ਦੇ ਰਹੇ ਆ ਇੱਕ ਫੁੱਟਬਾਲ ਬਣਾ ਲਿਆ ਸੀ ਮੋਦੀ ਸਾਹਿਬ 12000 ਦੱਸੀ ਜਾਂਦੇ ਤੁਸੀਂ 1500 ਦੱਸੀ ਜਾਂਦੇ ਹੋ ਕੈਗ ਦੀ ਰਿਪੋਰਟ ਮੇਰੇ ਕੋਲ ਹੈ ਜਿਸ ਕੈਗ ਦੀ ਰਿਪੋਰਟ ਮੁਤਾਬਕ 31 ਮਾਰਚ 2023 ਜਦੋਂ ਤੁਹਾਡੀ ਸਰਕਾਰ ਨੂੰ 1 ਸਾਲ ਹੋ ਚੁੱਕਿਆ ਸੀ ਉਹਦੇ ਮੁਤਾਬਕ 941 ਕਰੋੜ ਰੁਪਇਆ ਤੁਹਾਡੇ ਕੋਲ ਹੈ ਉਹ ਕਿਰਪਾ ਕਰਕੇ ਸਾਨੂੰ ਇਹ ਦੱਸੋ ਸਹੀ ਹੈ ਪੈਸੇ ਗਏ ਕਿੱਥੇ ਨੇ ਕਲੈਰਿਟੀ ਗਵਰਨਮੈਂਟ ਦੇ ਆਪਾਂ ਬੜੀ ਅੱਛੀ ਗੱਲ ਤੁਹਾਡਾ ਤੁਹਾਡਾ ਪੁਆਇੰਟ ਆ ਗਿਆ ਮੈਨੇ ਇੱਕ ਗੱਲ ਦੱਸੋ ਉਹ ਵੀ ਆਪਾਂ ਜਿਹੜੀ ਤੁਹਾਡੇ ਹਲਕੇ ਦੇ ਵਿੱਚ ਤੁਸੀਂ ਜੋ ਪੰਜਾਬ ਦੇ ਨੁਮਾਇੰਦੇ ਹੋ ਲੀਡਰ ਆਪੋਜੀਸ਼ਨ ਜਿੱਦਾਂ ਨੁਕਸਾਨ ਹੋਇਆ ਉਹਦੀ ਗੱਲ ਕਰੀਏ ਉਹਦਾ ਰੀਹੈਬਿਲਿਟੇਸ਼ਨ ਦਾ ਪਲਾਨ ਬਣਾਈਏ ਉਹ ਮੰਗੋ ਸਪੀਕਰ ਮਜ਼ਦੂਰਾ ਦੀ ਗੱਲ ਮੰਗੋ ਪਲੀਜ਼ ਤੁਸੀਂ ਇਹ ਰੀਹੈਬਿਲਿਟੇਟ ਪੰਜਾਬ ਨੂੰ ਕਰਨਾ ਹੈ ਉਹ ਕਹੀ ਜਾਂਦੇ ਅਸੀਂ ਤੁਹਾਡੇ ਕੋਲ 12000 ਕਰੋੜ ਦਿੰਦੇ ਹੋ ਤੁਸੀਂ ਕੁਰਤਾ ਝਾੜ ਕੇ ਕਹਿੰਦੇ ਸਾਡੇ ਪੱਲੇ ਕੋਈ ਰੀਹੈਬਿਟੇਟ ਕਿੱਥੋਂ ਕਰੋਗੇ ਅਸੀਂ ਇਹ ਕਹਿ ਰਹੇ ਹਾਂ ਪ੍ਰਧਾਨ ਮੰਤਰੀ ਕਹਿੰਦਾ 12000 ਕਰੋੜ ਦਿੱਤਾ ਤੁਸੀਂ ਕਹਿੰਦੇ ਸਾਡੇ ਕੋਲ 1500 ਕਰੋੜ ਹੈ ਰੀਹੈਬਿਟੇਸ਼ਨ ਕਿੱਥੋਂ ਨਹੀਂ ਚੋਦੀ ਸਾਨੂੰ ਪਹਿਲੇ ਪੈਸੇ ਇਹ ਕੀ ਪੰਜਾਬ ਦੇ ਲੋਕ ਤੁਹਾਡੇ ਇਸ ਅਸੈਂਬਲੀ ਦੇ ਜ਼ਰੀਏ ਇਹ ਸਚਾਈ ਨਹੀਂ ਜਾਨਣਾ ਚਾਹੁੰਦੇ ਪੈਸੇ ਕਿਹੜੇ ਨੇ ਕੀ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ ਕਿ ਤੁਹਾਡਾ ਮੁੱਖ ਮੰਤਰੀ ਝੂਠ ਬੋਲ ਰਿਹਾ ਐ ਚਾ ਕਲੀਅਰ ਕੀਤਾ ਜਾ ਸਾਨੂੰ ਸਾਨੂੰ ਦੱਸਿਆ ਜਾ ਕਿ ਜੇ 31 ਮਾਰਚ 2023 ਤੱਕ 9000 ਕਰੋੜ ਰੁਪਇਆ ਤੁਹਾਡੇ ਕੋਲ ਸੀ ਜਿਹਦੇ ਵਿੱਚ 75 25 ਦੀ ਰੇਸ਼ੋ ਚਾਹੁੰਦਾ 75% ਸੈਂਟਰ ਤੇ 25 ਤੁਸੀਂ ਪਾਣਾ ਉਹ ਦੱਸੋ ਪੈਸਾ ਕਿੱਥੇ ਪਹੁੰਚ ਨੰਬਰ 1 ਦੂਜੀ ਗੱਲ ਗੋਇਲ ਸਾਹਿਬ ਬਹੁਤ ਅੱਛੇ ਉਹ ਗੋਇਲ ਸਾਹਿਬ ਤੁਹਾਨੂੰ ਤਾਂ ਤੁਹਾਡੇ ਪਠਾਨ ਮਾਜਰੇ ਨੇ ਕਿਹਾ ਤਾਂ ਜ਼ਿੰਮੇਵਾਰ ਹੋ ਤੁਸੀਂ ਕਿਹਨੂੰ ਡੈਸ ਕਰੋਗੇ ਉਹ ਇੱਕ ਬੱਚਿਆ ਚਲੋ ਤੁਹਾਡੇ ਵੱਲ ਕਰ ਲੈਣਾ ਜੀ ਤੁਹਾਨੂੰ ਮੈਂ ਕਰ ਲੈਣਾ ਫੁੱਫੜ ਜੀ ਨੇ ਸਾਰੇ ਪੰਜਾਬ ਚ ਜ਼ੋਰ ਪਾ ਕੇ ਗੱਲ ਕਹੀ ਏ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ ਕੱਢੋ ਕ੍ਰਿਸ਼ਨ ਕੁਮਾਰ ਨੂੰ ਜੇ ਪੰਜਾਬ ਬਚਾਣਾ ਤੇ ਸਾਰਾ ਪੰਜਾਬ ਮੰਗਦਾ ਸਪੀਕਰ ਸਾਹਿਬ ਇਹ ਨੇਚਰਲ ਡਿਜ਼ਾਸਟਰ ਤੇ ਹੈ ਹੈ ਬਚਾਇਆ ਜਾ ਸਕਦਾ ਸੀ ਬਹੁਤ ਹੱਦ ਤੱਕ ਰਿਸਪੌਂਸਿਬਿਲਟੀ ਡਾਇਰੈਕਟਲੀ ਮਿਸਟਰ ਗੋਇਲ ਦੀ ਤੇ ਕ੍ਰਿਸ਼ਨ ਕੁਮਾਰ ਦੀ ਇਸ ਇਰੀਗੇਸ਼ਨ ਮੈਕ ਮੇ ਦੀ ਇਹ ਸੁਤੇ ਸੀ ਇਹਨਾਂ ਨੇ 270 75 ਕਰੋੜ ਰੁਪਈਆ ਦੱਸਿਆ ਮੈਂ ਦਾਵੇ ਨਾ ਕਰ ਸਕਦਾ ਤੂੰ ਮੇਰੇ ਏਰੀਆ ਦੀ ਗੱਲ ਕਰ। ਆ ਮੈਂ ਪਾੜਾ ਸਾਹਿਬ ਦੇ ਮੈਂ ਜਾ ਕੇ ਆਇਆ। ਅਰਨਾ ਚੌਧਰੀ ਜੀ ਤੇ ਮੈਂ ਗਿਆ ਰੰਦਾਵਾ ਸਾਹਿਬ ਦੇ ਮੈਂ ਗਿਆ। ਕਪੂਰਥਲੇ ਮੈਂ ਜਾ ਕੇ ਆਇਆ ਜਿਸ ਨਾਲੇ ਮੈਂ ਜਾ ਕੇ ਆ ਫਾਜ਼ਿਲਕਾ ਸਾਰੀ ਜਗ੍ਹਾ। ਇਹਨਾਂ ਨੇ ਕਿਹਾ ਸੀ 8000 ਕਿਲੋਮੀਟਰ ਦੀਆਂ ਜਿਹੜੀਆਂ ਟ੍ਰੇਨਾਂ ਨੇ ਇੰਟਰਨਲ ਟ੍ਰੇਨਸ ਸਾਡੇ ਮਹਿਕਮੇ ਨੇ ਸਾਫ਼ ਕੀਤੀਆਂ ਇੱਥੇ ਹਾਊਸ ਚ جواب دینਦੇ ਕਿਹਾ ਸੀ ਇਹ ਝੁੱਤ ਨਾਲ ਸਾਲਾਂ ਚ ਕੇ ਸਰਕਾਰ ਨੇ ਕੰਮ ਨਹੀਂ ਕੀਤਾ ਮੈਂ ਦਾਵੇ ਨਾਲ as leader of the opposition ਕਹਿ ਰਿਹਾ ਟੋਟਲ ਬੇਬਨਿਆਤ ਟੋਟਲ ਝੂਠਾ ਬਿਆਨ ਕਿਤੇ ਵੀ ਜਿਹੜੇ ਜਿੰਨੇ ਬੰਨ ਬਣੇ ਨੇ ਕਿਤੇ ਦੀ ਮਜ਼ਬੂਤੀ ਵਾਸਤੇ ਇੱਕ ਰੁਪਈਆ ਨਹੀਂ ਲਾਇਆ ਪੈਸਾ ਸਾਰਾ ਇਹਨਾਂ ਦਾ ਮਹਿਕਮਾ ਡੇਕਾਰ ਗਿਆ ਜੇ ਅੱਜ ਪੰਜਾਬ ਦਾ ਬੇੜਾ ਕਰ ਕੋਇਆ ਵੱਡੇ ਪੇਮਾਨੇ ਤੇ ਤੁਹਾਡੀ ਸਰਕਾਰ ਰਿਸਪਾਂਸਿਬਲ ਹੈ ਕਿਉਂਕਿ ਤੁਸੀਂ ਸੋਚੇ ਕਿਹੜਾ ਕੋਇਆ ਨਹੀਂ ਬਰਸ਼ਾਤ ਪੈਣੀ ਨਿਕਲ ਜਾਣੀ ਓ ਇੱਕ ਮਿੰਟ ਯਾਰ ਗੱਲ ਬੈਠਾ ਇੱਧਰ ਆਪਣਾ ਫੇਰ ਅਡਰੈਸ ਕਰੋ ਹਾਂ ਕੋਹਲ ਸਾਹਿਬ ਬੋਲਿਆ ਕਿ ਕਿਤਾ ਨਹੀਂ ਚੂਚਾਂ ਕਰੋਗੇ ਤਾਂ ਇੰਨਾ ਰੌਲਾ ਹੀ ਥੋੜਾ ਸਮਾਂ ਹੋ ਰਿਹਾ ਹਾਂ ਆ ਮੇਰੇ ਕੋਲ ਸਰ ਮੇਰੀ ਬੇਨਤੀ ਸੁਣੋ ਜੀ ਮੈਂ ਰঞ্জੀਤ ਸਾਗਰ ਡੈਮ ਤੇ ਆਣ ਲੱਗਾ ਜਿਹੜਾ ਕੰਟਰੋਲ ਦੇbaixo ਪੰਜਾਬ ਤੁਸੀਂ ਅਜੇ ਭਾਕੜਾ ਬਿਆਸ ਨੂੰ ਛੱਡ ਲੋ ਪੌਂਗ ਨੂੰ ਛੱਡ ਲੋ ਜਿਹੜਾ ਉਹਨਾਂ ਦੇ ਕੰਟਰੋਲ ਥੱਲੇ ਬਕਾਇਦਾ ਤੌਰ ਸਰ ਲਾਸਟ ਮੂਮੈਂਟ ਤੱਕ ਸਾਰੇ ਡੈਮ ਭਰੇ ਰਹੇ ਮੈਨੂੰ ਇਹ ਪ੍ਰੂਫ ਕਰਕੇ ਦੇਣ ਕਿ ਕਿਦਣੇ ਨੇ ਨਾ ਕਿਹਾ ਕਿ ਪਾਣੀ ਹੋੜੀ ਹੋੜੀ ਛੱਡੋ ਤੁਸੀਂ ਤੇ ਚੁੱਪ ਹੋ ਕੇ ਸੁੱਤੇ ਸੀ ਕ੍ਰਿਸ਼ਨ ਕੁਮਾਰ ਤੇ ਇਹ ਕ੍ਰਿਸ਼ਨ ਕੁਮਾਰ ਨੇ 8000 ਬੰਦਿਆਂ ਨੂੰ ਇਰੀਗੇਸ਼ਨ ਮਹਿਕਮੇ ਉਹ ਪਹਿਲੇ ਤੇ ਸਾਰਿਆਂ ਨੂੰ ਡਿਪਾਰਟਮੈਂਟਲ ਖੋਲ ਗਿਆ ਹਾਂਜੀ ਹੈ ਜੀ ਇੱਥੇ ਸੈਕਟਰੀ ਇਰੀਗੇਸ਼ਨ ਇੱዚ ਥੇ ਹੀ ਇਜ਼ ਨਾਟ ਦੇਅਰ ਅੱਜ ਹੀ ਰੀਹੈਬਿਟੇਸ਼ਨ ਤੇ ਇਰੀਗੇਸ਼ਨ ਤੇ ਫਲੱਡਸ ਤੇ ਦੈਟ ਸੈਲਰੀ ਦੇਰਸ ਕ੍ਰਿਸ਼ਨ ਕੁਮਾਰ ਹੀ ਇਜ਼ ਨਾਟ ਥੇਅਰ ਆਹ ਸੀਰੀਅਸਨੈਸ ਆਫ ਦਿ ਗਵਰਨਮੈਂਟ ਇਜ਼ ਪਲੇ ਬਿਫੋਰ ਯੂ ਇਹ ਵੀ ਮਜਬੂਰੀ ਹੁੰਦੀ ਅੱਜ ਜੇ ਅੱਜ ਇਹਨਾਂ ਨੂੰ ਪੇਸ਼ ਨਾ ਕਰਨਾ ਪੈਂਦਾ ਮਤਾ ਅਜ ਗੋਲਨ ਸਾਹਿਬ ਵੀ ਨਹੀਂ ਸੀ ਲੱਪਣ ਆ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਸਰ 24 ਰਾਤ 24 ਅਗਸਤ ਦੀ ਗੱਲ ਮੈਂ ਕਰ ਰਿਹਾ 524.79 ਮੀਟਰਸ ਦੇ ਪੈ ਤਕਰੀਬਨ 527 ਜਾਂ 28 ਮੀਟਰਸ ਤੇ ਟੌਪ ਐਂਡ ਹੈ ਰੰਜੀ ਸਾਗਰ ਡੈਮ ਦਾ ਜਿੱਥੇ ਖਤਰਾ ਸ਼ੁਰੂ ਹੋ ਜਾਂਦਾ ਉਥੋਂ ਤੱਕ ਤੇ ਪਾਣੀ ਸੀ ਜੀ ਇਹਨਾਂ ਨੂੰ ਬਕਾਇਦਾ ਤੌਰ ਤੇ ਐਡਵਾਈਜ਼ਰੀ ਦਿੱਤੀ ਗਈ ਸੀ ਕਿ ਥੋੜਾ ਥੋੜਾ ਕਰਕੇ ਪਾਣੀ ਛੱਡੀ ਚੱਲੋ ਕਿਉਂਕਿ ਇੰਡੀਆ ਇੰਡੀਅਨ ਮੈਟਰੋਲੋਜੀਕਲ ਆਫਿਸਡ ਉਹਨਾਂ ਨੇ ਮਈ ਦੇ ਮਹੀਨੇ ਚ ਮਈ ਦੇ ਵਿੱਚ ਹੀ ਵਾਰਨਿੰਗ ਦਿੱਤੀ ਸੀ ਇਹ ਠੀਕ ਹੈ ਇਸ ਗੱਲ ਨਾਲ ਮੈਂ ਸਹਿਮਤ ਹਾਂ ਜਿੰਨੀ ਬਰਸਾਤ ਕਹੀ ਸੀ ਉਹਦੇ ਨਾਲ ਕਿਤੇ ਵਾਧ ਹੋਈ ਹੈ ਬਰਦੇ ਵਾ ਨੈਵਰ ਪ੍ਰਿਪੇਅਰਡ ਇਹ ਬਿਲਕੁਲ ਤੁਹਾਡਾ ਅੱਛਾ ਸਰ ਮੇਰੀ ਇੱਧਰ ਧਿਆਨ ਕਰੋ ਸਪੀਕਰ ਸਾਹਿਬ ਜੀ ਕੋਈ ਜ਼ਿੰਮੇਵਾਰ ਲੀਡਰ ਹੋਏ ਇਹਦੇ ਵਾਸਤੇ ਮੈਂ ਤਿਰਸਾ ਤੁਹਾਡਾ ਚੀਫ ਮਿਨਿਸਟਰ ਨੂੰ ਤੇ ਤੁਹਾਡੇ ਚੀਫ ਸੈਕਟਰੀ ਨੂੰ ਵੀ ਰਿਸਪੋਨਸਿਬਲ ਸਮਝਣਾ ਇਹ ਸਾਨੂੰ ਇੰਡਰੀਨ ਮੈਟਰੋਲੋਜੀਕਲ ਆਫਿਸ ਹਿੰਦੁਸਤਾਨ ਦਾ ਇਰੀਗੇਸ਼ਨ ਡਿਪਾਰਟਮੈਂਟ ਜਿਹਨੂੰ ਸੈਂਟਰ ਵਾਟਰਸ ਕਮਿਸ਼ਨ ਕਿਹਾ ਜਾਂਦਾ ਤੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਰਾਣਾ ਜੀ ਇਹ ਜਿਹੜੀਆਂ ਮੀਟਿੰਗ ਦੇ ਨੇ ਜਨਵਰੀ ਦੇ ਮਹੀਨੇ ਸ਼ੁਰੂ ਕਰਨੀਆਂ ਚਾਹੀਦੇ ਅਸੀਂ ਇੱਥੇ ਪਹਿਲੀ ਮੀਟਿੰਗ ਤੁਹਾਡੇ ਚੀਫ ਮਿਨਿਸਟਰ ਨੇ ਕਨਵੀਨ ਕੀਤੀ ਆ 6 ਜੂਨ ਨੂੰ ਤੇ 24 ਜੂਨ ਤੋਂ ਤੇ ਬਰਸਾਤਾ ਸ਼ੁਰੂ ਹੋ ਗਿਆ ਕੰਟਰੋਲਰ ਨੇ ਕੀ ਕਰਨਾ ਸੀ ਜੀ ਫਿਰ ਆ ਤੇ ਨਾ ਤਾਂ ਆਪਣਾ ਬੈਠਾ they were never prepared ਤੁਸੀਂ ਕੋਈ ਤੁਹਾਡੀ ਤਿਆਰੀ ਨਹੀਂ ਕੋਈ ਤੁਸੀਂ ਮੀਟਿੰਗਸ ਨਹੀਂ ਸੱਦੀਆਂ ਕੋਈ ਤੁਹਾਡੇ ਅੱਗੇ ਗੰਭੀਰਤਾ ਨਹੀਂ ਤੁਸੀਂ ਬੀਬੀਐਮਬੀ ਦੇ ਫਿਰਦੇ ਰਹੇ ਉਹ ਪਾਣੀਆਂ ਦਾ ਰਫਲਾ ਆ ਗਿਆ ਜੀ ਮੈਂ ਇੱਥੇ ਦੀ ਸੈਂਟਰ ਦੀ ਫੋਰਸੇਜ਼ ਨਹੀਂ ਆਣ ਦੇਣੀਆਂ ਮੈਂ ਇਥੇ ਪੰਜਾਬ ਪੁਲਿਸ ਰੱਖੂੰਗਾ ਸੈਂਟਰ ਵੀ ਆ ਗਈਆਂ ਫੋਰਸੇਜ਼ ਪੰਜਾਬ ਪੁਲਿਸ ਵੀ ਵਾਪਸ ਆ ਗਈ ਕੰਟਰੋਲ ਨਹੀਂ ਸਰ ਵਾਈਂਡ ਅਪ ਉਹਦਾ ਮਤਲਬ ਕੋਈ ਇਲੀਟ ਪੰਜਾਬ ਦੀ ਤੁਸੀਂ ਸੁਣਨਾ ਨਹੀਂ ਚਾਹੁੰਦੇ ਨਹੀਂ ਦੇਖੋ ਸਮਾਧਾ ਆਪਾਂ ਨੂੰ ਸਮਤਾ ਪਾਰਟੀ ਨੂੰ ਟਾਈਮ ਕਿਉਂ ਨਹੀਂ ਦਿੰਦਾ ਸਮਤਾ ਤੁਸੀਂ ਦੱਸੋ ਸਪੀਕਰ ਸਾਹਿਬ ਆ ਵੀ ਕੋਈ ਗੱਲ ਹੈ ਜੀ ਸਰ ਜਾਤ ਦੀ ਅਸਲੀਅਤ ਦੇ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਨਹੀਂ ਚਾਹੁੰਦਾ ਜੀ ਮੈਂ ਤੁਹਾਨੂੰ ਹੁਣੇ ਦੱਸ ਇੱਕ ਮਿੰਟ ਜੀ ਇੱਕ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਮੇਰੀ ਬੇਨਤੀ ਸੁਣੋ ਹੱਲ ਕਰੋ ਤੇ ਕੈਸ਼ ਦਿਓ ਇੱਕ ਸਸਪੈਂਡ ਤਾਂ ਕੋਲ ਸਾਹਿਬ ਨੂੰ ਕਰਨਾ ਚਾਹੀਦਾ ਸੀ ਇੱਥੇ ਸਸਪੈਂਡ ਕਰਦੀ ਲੋੜ ਕ੍ਰਿਸ਼ਨ ਕੁਮਾਰ ਨੂੰ ਸੀ ਇੱਥੇ ਸਸਪੈਂਡ ਕਰਦੀ ਲੋੜ ਸ਼ੇਰ ਸਿੰਘ ਚੀਫ ਜੀ ਨੂੰ ਓਏ 8 8000 ਬੰਦਿਆਂ ਨੂੰ ਦਰਸ਼ਨ ਕੁਮਾਰ ਨੇ ਨੋਟਿਸਿਸ ਖੱਲੇ ਕੋ ਬੰਦਾ ਡਰਦਾ ਕੰਮ ਕਰਨ ਨੂੰ ਤਿਆਰ ਨਹੀਂ ਇਹਨਾਂ ਦੇ ਮਹਿਕ ਵਿੱਚ ਕੋਈ ਅਸਲੀਅਤ ਦਾ ਦੱਸਣ ਨੂੰ ਤਿਆਰ ਨਹੀਂ ਤੁਸੀਂ ਮੈਂ ਤੁਹਾਨੂੰ ਦੱਸਾਂ ਜੋ ਅੱਜ ਗੁਰਦਾਸਪੁਰ ਚ ਨੁਕਸਾਨ ਹੋਇਆ ਅਮਰੋਸਰ ਹੋਇਆ ਜਨਾਲੇ ਹੋਇਆ ਇਹ ਸਾਰੇ ਦੇ ਸਾਰੇ ਦੀ ਡਾਇਰੈਕਟਰ ਰਿਸਪੌਂਸਿਬਿਲੀ ਲਾਈਜ਼ ਵਿਦ ਮਿਸਟਰ ਗੋਇਲ ਐਂਡ ਯੂ ਆਰ ਚੀਫ ਇੰਜੀਨੀਅਰ ਹੂ ਥਿੰਕਸ ਹੀ ਇਜ਼ ਦੀ ਬਿਗੇਸਟ ਅਥਾਰਟੀ ਆਫ ਦੀ ਸਟੇਟ ਤੁਹਾਡੀ ਗੱਲ ਆ ਗਈ ਜੇ ਇਹ ਇੱਕ ਅਜੇ ਨਹੀਂ ਆਈ ਸੀ ਅਜੇ ਕੰਮ ਸ਼ੁਰੂ ਕੀਤਾ ਅਜੇ ਕਿੱਥੋਂ ਆ ਗਈ ਨਹੀਂ ਇਹ ਨਹੀਂ ਦੇਖੋ ਜੀ ਆਦਾ ਕੰਮ ਤੋ 1 ਮਿੰਟ ਤੁਹਾਡੇ ਕੋਲ ਹੈ ਤੁਸੀਂ ਕਰ ਲੋ ਵਾਈਂਡ ਅਪ ਕਰ ਲੋ ਯੂ ਹੈਵ ਟੇਕਨ 9 ਮਿੰਟ ਚਾਪ ਆਜ ਇਹਦੀ 26 ਦੀ ਰਾਤ ਹੈ ਉਹ ਦਿਨ ਨੇ ਪਾਣੀ ਛੱਡਿਆ ਗਿਆ ਜਿਹੜਾ ਓਜੇ ਦਾ ਬਾਨਾ ਲਾਉਂਦੇ ਨੇ ਮੈਡਮ ਹਰਨਾ ਜੀ ਓਏ ਓਜੇ ਤੇ 25 ਕਿਲੋਮੀਟਰ ਥੱਲੇ ਜਾ ਕੇ ਮਕੋੜੇ ਮਿਲਦਾ ਤੁਹਾਡੇ ਫਲੱਡ ਕੇ ਟੁੱਟ ਗਏ ਉਹ ਕਦੀ ਰਿਸਪੌਂਸਿਬਿਲਿਟੀ ਸੀ ਤੁਸੀਂ ਕੰਟਰੋਲ ਬਿਲਕੁਲ ਨਹੀਂ ਕੀਤਾ ਨੇ ਕਮੇਂ ਮੰਤਰੀ ਮੈਂਟਲ ਚੱਲਦਾ ਕਿਸੇ ਦਾ ਧਿਆਨ ਕੋਈ ਨਹੀਂ ਮੁੱਖ ਮੰਤਰੀ ਦਾ ਤੁਹਾਡੇ ਦਾ ਧਿਆਨ ਕੋਈ ਨਹੀਂ ਜੋ ਪ੍ਰਧਾਨ ਮੰਤਰੀ ਆਇਆ ਉਹ ਦਿਨ ਮੁੱਖ ਮੰਤਰੀ ਵੀ ਉਥੇ ਹੁਣ ਆ ਜਾਈਦਾ ਹੀ ਹਸਪਤਾਲ ਦਾਖਲ ਹੋ ਗਿਆ ਠੀਕ ਹੈ ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਠੀਕ ਹੈ ਜੀ ਤੁਹਾਡਾ ਟਾਈਮ ਹੋ ਗਿਆ ਜੀ